ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon Dairy Farm BARNALA ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਕਵਰ ਕਰਦੇ ਪਏ ਆਪਾਂ ਘਰੇਲੂ ਵੈੜ ਦੀ। ਸਾਹਮਣੇ ਸਕਰੀਨ ਤੇ ਵੈੜ ਦੇਖਦੇ ਪਏ ਹੋ, ਕਾਲੇ ਰੰਗ ਦੀ ਪਲੂਣ, ਪਹਿਲਾ ਸੂਆ ਸੂੰਦੀ ਪਈ ਹੈ, ਮੂੰਹੋਂ ਦੋ ਦੰਦ ਆ। ਪਿੰਡ ਵੀਰਾਂ ਦਾ ਹੈਗਾ ਅਤਲਾ ਖੁਰਦ, ਜ਼ਿਲ੍ਹਾ ਮਾਨਸਾ। ਰਣਜੀਤ ਸਿੰਘ ਵੀਰ ਦਾ ਨਾਮ ਆ। 98558 17619, 98558 17619 ਮੋਬਾਈਲ ਸੌਰੀ ਵੀਰ ਦਾ ਮੋਬਾਈਲ ਨੰਬਰ ਆ। ਪਹਿਲਾ ਸੂਆ ਪਲੂਣ, ਮੂੰਹੋਂ ਦੋ ਦੰਦ। ਸੋ ਠੰਡੀ ਸੀਲ ਦੇਖੋ ਜਮਾ, ਬਾਲ ਢਿੱਲਾ, ਹਵਾਨੇ 'ਚ ਕਾਫੀ ਪਈਆਂ। ਪਹਿਲੇ ਸੂਏ ਮਾਲਕ ਦੱਸਦੇ ਪਿਆ ਕਿ ਜਿਹੜੇ ਹਿਸਾਬ ਨਾਲ ਇਹਦੀ ਮਾਂ ਦੁੱਧ ਸੀਗਾ 26 ਕਿਲੋ, ਤੇ ਇਹ ਤੋਂ ਆਪਾਂ 20 ਕਿਲੋ ਦੁੱਧ ਮੰਨ ਕੇ ਤੁਸੀਂ ਪਰਚੇਸ ਕਰ ਸਕਦੇ ਹੋ ਵੀ 19 ਤੋਂ ਲੈ ਕੇ 20 ਕਿਲੋ ਤੱਕ ਇਹਨੇ ਦੁੱਧ ਆਰਾਮ ਨਾਲ ਦੇ ਦੇਣਾ। ਸੋ ਮੂੰਹ ਮੱਥਾ ਦੇਖੋ, ਚੰਗੀ ਸਾਫ ਸੁਥਰੀ ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ, ਕੇਅਰ ਵਗੈਰਾ ਚੰਗੀ ਕਰੀ ਵੀ ਆ। ਹਜੇ ਇਹਦਾ ਸੂਣ ਦੇ ਵਿੱਚ ਹਫ਼ਤੇ ਤੋਂ ਇੱਕ ਦੋ ਦਿਨ ਉੱਪਰ ਹੀ ਪਿਆ, ਤੁਸੀਂ ਹਫ਼ਤਾ ਮੰਨ ਕੇ ਚੱਲ ਸਕਦੇ ਹੋ ਕਿ ਇੱਕ ਹਫ਼ਤਾ ਸੂਣ 'ਚ ਪੈਂਡਿੰਗ ਪਿਆ ਇਹਦਾ। ਸੋ ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਰੇਟ ਹੋਊਗਾ ਇਹਦਾ। ਤੇ ਬਾਕੀ ਆ ਪੈਰਾਂ ਪੂਰਾਂ ਦੇਖੋ, ਥੱਲੋਂ ਖੜਨੀ ਖੁੜਨੀ ਬਹੁਤ ਚੰਗੀ ਆ, ਮਜ਼ਬੂਤ, ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਰਾਜੀ ਸਮੀ ਬੜੀ ਵੀ ਚੰਗੀ ਕੇਅਰ ਕਰੀ ਵੀ ਆ। ਰੇਟ ਬਿਲਕੁਲ ਨਾਰਮਲ ਹੋਊਗਾ। ਸੋ ਥਣ ਹਵਾਨਾ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਬਿੱਥੀ ਤੇ ਗੈਪ ਤੇ ਆ, ਤੇ ਕੱਦ ਕਾਠ 'ਚ ਵੀ ਚੰਗੀ ਪੈਂਦੀ ਆ। ਸੋ ਐਡਰੈਸ ਦੁਬਾਰਾ ਨੋਟ ਕਰ ਸਕਦੇ ਹੋ, ਪਿੰਡ ਅਤਲਾ ਖੁਰਦ, ਜ਼ਿਲ੍ਹਾ ਮਾਨਸਾ ਪੈ ਜਾਂਦਾ ਹੈਗਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਤਾਂ ਦਿੱਤੇ ਗਏ ਨੰਬਰ 98558 17619 ਤੇ ਘਰੇ ਜਾ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। WhatsApp ਵਾਲੀ ਵੀਡੀਓ ਆ, ਜਾ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।